ਇੱਥੇ ਅੱਜ ਸਵੇਰੇ 5 ਲੱਖ ਦਾ ਇਨਾਮ ਲੱਗਿਆ 1 ਵਜੇ ਸਿਰਫ 350 ਦੀ ਕਾਪੀ ਦੇ ਵਿੱਚੋਂ ਪ੍ਰਾਈਜ਼ ਲੱਗਿਆ ਜੀ 5 ਲੱਖ ਰੁਪਏ ਦਾ।
ਲਓ ਜੀ, ਇੱਕ ਵਾਰ ਫੇਰ ਚਮਕ ਗਈ ਕਿਸਮਤ, ਪਰ ਇਸ ਵਾਰੀ ਇਹ ਨਹੀਂ ਪਤਾ ਕਿ ਕਿਹਦੀ ਕਿਸਮਤ ਚਮਕੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਗੁਲਾਟੀ ਲਾਟਰੀ ਏਜੰਸੀ, ਰੇਲਵੇ ਰੋਡ ਸਾਹਮਣੇ ਆਰਕੇ ਢਾਬਾ ਤੋਂ, ਜਿੱਥੇ ਅੱਜ ਤੜਕਸਾਰ ਤਿੰਨ ਲੋਕ ਕਾਰ ਤੇ ਸਵਾਰ ਹੋ ਆਉਂਦੇ ਨੇ, 350 ਰੁਪਏ ਦੀ ਲਾਟਰੀ ਖਰੀਦਦੇ ਨੇ ਅਤੇ 2 ਘੰਟਿਆਂ ਬਾਅਦ ਹੀ ਉਹਨਾਂ ਦਾ 5 ਲੱਖ ਦਾ ਇਨਾਮ ਲੱਗ ਜਾਂਦਾ ਹੈ। ਇੱਥੇ ਦੱਸ ਦਈਏ ਕਿ ਗੁਲਾਟੀ ਲਾਟਰੀ ਏਜੰਸੀ ਤੇ ਹੁਣ ਤੋਂ ਕੁਝ ਦਿਨ ਪਹਿਲਾਂ ਵੀ 3 ਲੱਖ ਰੁਪਏ ਦਾ ਇਨਾਮ ਲੱਗਾ ਸੀ ਅਤੇ ਹੁਣ ਦੂਸਰੀ ਵਾਰ 5 ਲੱਖ ਰੁਪਏ ਦਾ ਇਨਾਮ ਲੱਗਾ ਹੈ। ਹਾਲਾਂਕਿ ਇਨਾਮ ਦੀ ਟਿਕਟ ਗੁਲਾਟੀ ਲਾਟਰੀ ਏਜੰਸੀ ਵਾਲੇ ਦੇ ਵੱਲੋਂ ਉਸ ਦਾ ਨੰਬਰ ਦੱਸਿਆ ਜਾ ਰਿਹਾ ਹੈ, ਪਰ ਕਿਹਨੂੰ ਇਹ ਇਨਾਮ ਨਿਕਲਿਆ ਇਸ ਦਾ ਹਜੇ ਪਤਾ ਨਹੀਂ ਲੱਗ ਸਕਿਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਸਾਰਿਆਂ ਨੂੰ ਇਸ ਟਾਈਮ ਆਪਾਂ ਖੜੇ ਆ ਗੁਲਾਟੀ ਲੋਟਰੀ ਏਜੰਸੀ ਜਲਾਲਾਬਾਦ, ਜੋ ਕਿ ਰੇਲਵੇ ਰੋਡ ਤੇ ਹੈ, ਨੇੜੇ ਆਰਕੇ ਢਾਬੇ ਦੇ ਬਿਲਕੁਲ ਸਾਹਮਣੇ ਹੈ। ਇੱਥੇ ਅੱਜ ਸਵੇਰੇ 5 ਲੱਖ ਦਾ ਇਨਾਮ ਲੱਗਿਆ 1 ਵਜੇ ਸਿਰਫ 350 ਦੀ ਕਾਪੀ ਦੇ ਵਿੱਚੋਂ ਪ੍ਰਾਈਜ਼ ਲੱਗਿਆ ਜੀ 5 ਲੱਖ ਰੁਪਏ ਦਾ ਜੀ।
ਕੌਣ ਵਿਅਕਤੀ, ਕਿੱਥੋਂ ਦਾ ਰਹਿਣ ਵਾਲਾ ਵਿਅਕਤੀ ਹੈ?
ਵਿਅਕਤੀ ਜੀ ਸਵੇਰੇ ਸਵੇਰੇ ਆਏ ਸੀਗੇ, ਦੋ ਤਿੰਨ ਜਣੇ ਆਏ ਸੀ ਕਾਰ ਤੇ, ਉਹਨਾਂ ਨੇ ਨੰਬਰ ਨਹੀਂ ਲਿਖਵਾਇਆ ਜੀ। ਕਾਰ ਤੇ ਆਏ ਸੀਗੇ ਤਿੰਨ ਜਣੇ, ਉਹਨਾਂ ਨੇ ਨੰਬਰ ਨਹੀਂ ਲਿਖਵਾਇਆ, ਸੋ ਉਹਨਾਂ ਨੂੰ ਲੱਗਿਆ ਪ੍ਰਾਈਜ਼ ਇਹ ਵਾਲਾ ਜੀ 5 ਲੱਖ ਰੁਪਏ ਦਾ।
ਲੋਕਾਂ ਦੇ ਕਮੈਂਟ ਬਹੁਤ ਆਉਂਦੇ, ਰੋਡ ਕਿਹੜਾ ਲੱਗਦਾ, ਕਿੱਥੇ ਦੁਕਾਨ ਹੈ ਇਹਨਾਂ ਦੀ?
ਇਹ ਰੇਲਵੇ ਰੋਡ ਹੈ ਜੀ, ਆਰਕੇ ਢਾਬੇ ਦੇ ਬਿਲਕੁਲ ਸਾਹਮਣੇ ਗੁਲਾਟੀ ਲੋਟਰੀ ਏਜੰਸੀ, ਕਿਉਂਕਿ ਜਿੱਥੋਂ ਪਿਛਲੇ ਦਿਨੀ 2 ਦਿਨ ਪਹਿਲਾਂ ਵੀ 3 ਲੱਖ ਰੁਪਏ ਦਾ ਪ੍ਰਾਈਜ਼ ਲੱਗਿਆ ਸੀ, ਆਪਾਂ ਉਹਦੀ ਵੀ ਵੀਡੀਓ ਪਾਈ ਸੀ। ਸੋ ਅਸੀਂ ਵੀ ਦੇਖੇ ਸੀ, ਕਮੈਂਟ ਬਹੁਤ ਜ਼ਿਆਦਾ ਆਏ ਸੀ ਕਿ ਸਾਨੂੰ ਐਡਰੈਸ ਦਾ ਪਤਾ ਨਹੀਂ ਲੱਗ ਰਿਹਾ। ਸੋ ਇਹ ਮੁਕਤਸਰ ਜਦੋਂ ਆਪਾਂ ਰੇਲਵੇ ਰੋਡ ਤੇ ਆਉਂਦੇ ਆ, ਆਰਕੇ ਢਾਬੇ ਦੇ ਬਿਲਕੁਲ ਸਾਹਮਣੇ ਇਹ ਦੁਕਾਨ ਹੈ ਜੀ, ਸਟਾਲ ਹੈ, ਜਿੱਥੋਂ ਪ੍ਰਾਈਜ਼ ਲੱਗ ਰਿਹਾ ਜੀ, ਰੋਜ਼ਾਨਾ ਪ੍ਰਾਈਜ਼ ਲੱਗ ਰਿਹਾ। 2 ਦਿਨ ਪਹਿਲਾਂ ਵੀ ਪ੍ਰਾਈਜ਼ ਲੱਗਿਆ, ਥੋੜੇ ਦਿਨ ਪਹਿਲਾਂ, ਕਿਉਂਕਿ ਸਾਰਿਆਂ ਨੂੰ ਪਤਾ ਹੈ ਸਾਡੀਆਂ ਏਜੰਸੀਆਂ ਇਕੱਠੀਆਂ ਚੱਲ ਰਹੀਆਂ, ਕਰਨ ਅਰਜੁਨ ਲੋਟਰੀ ਏਜੰਸੀ, ਜੋ ਕਿ ਸਾਡੇ ਕੋਲੋਂ ਕਰੋੜ, 18 ਲੱਖ, 20 ਲੱਖ, 12 ਲੱਖ ਇਹ ਵਾਲੇ ਸਾਰੇ ਪ੍ਰਾਈਜ਼ ਲੱਗ ਚੁੱਕੇ ਸੀ। ਇਹ ਏਜੰਸੀ ਤੇ ਬੈਠਦੇ ਆ ਗੁਲਾਟੀ ਲੋਟਰੀ ਏਜੰਸੀ ਤੇ। ਸੋ ਆਪਾਂ ਇਹਨਾਂ ਨਾਲ ਵੀ ਤੁਸੀਂ ਗੱਲ ਕਰ ਲਓ, ਇਹ ਆਪਣਾ ਮੋਬਾਈਲ ਨੰਬਰ ਸਾਰਾ ਦੱਸ ਦਿੰਦੇ ਆ ਤੁਹਾਨੂੰ।
ਪਹਿਲਾਂ ਜੀ ਸਾਰੇ ਜਲਾਲਾਬਾਦ ਵਾਸੀਆਂ ਨੂੰ ਸਤਿ ਸ੍ਰੀ ਅਕਾਲ। ਅੱਜ ਜੀ ਕਾਰ ਤੇ ਆਏ ਸੀ ਸਾਡੇ ਕੋਲ, ਉਹਨਾਂ ਨੇ ਸਾਡੇ ਕੋਲੋਂ 350 ਰੁਪਏ ਦੀ ਕਾਪੀ ਲਈ ਤੇ ਨੰਬਰ ਨਹੀਂ ਲਿਖਾ ਕੇ ਗਏ।
ਅੱਛਾ।
ਅਸੀਂ ਉਹਨਾਂ ਨੂੰ ਅਪੀਲ ਕਰਨੇ ਆ ਵੀ ਤੁਹਾਨੂੰ 4.5 ਲੱਖ ਰੁਪਇਆ ਲੱਗ ਚੁੱਕਿਆ ਹੈ। ਅੱਜ 1 ਵਜੇ 5 ਲੱਖ, ਸੌਰੀ, 26986 ਨੰਬਰ ਤੇ ਗੁਲਾਟੀ ਲੋਟਰੀ ਜਲਾਲਾਬਾਦ। ਠੀਕ ਹੈ, ਅਸੀਂ ਉਹਨਾਂ ਨੂੰ ਅਪੀਲ ਕਰਨੇ ਆ ਕਿ ਆ ਕੇ ਆਪਣਾ 5 ਲੱਖ ਲੈ ਜਾਓ।
ਹੋਰ ਲੋਕਾਂ ਨੂੰ ਆਣਾ ਕਿੱਥੇ ਪਏਗਾ, ਸਾਨੂੰ ਐਡਰੈਸ ਪੂਰਾ ਕਨਫਰਮ ਕਰ ਦਿਓ।
ਇਹ ਜੀ ਦੇਵੀ ਦੁਆਰਾ ਚੌਂਕ, ਰੇਲਵੇ ਰੋਡ, ਆਰਕੇ ਢਾਬੇ ਦੇ ਸਾਹਮਣੇ ਤੇ ਲੂਣਾ ਡੇਰੀ ਦੇ ਨਾਲ।
ਜੀ, ਕੀ ਨਾਮ ਹੈ ਤੁਹਾਡਾ ਜੀ?
ਸੁਰਿੰਦਰ, ਗੁਲਾਟੀ ਲੋਟਰੀ ਜਲਾਲਾਬਾਦ।
ਹਾਂ, ਲੋਕ ਪਹੁੰਚ ਰਹੇ ਨੇ, ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਉਂਦੇ ਆ।
ਹੁਣ ਅੱਗੇ ਆ ਰਿਹਾ ਜੀ ਕ੍ਰਿਸਮਸ ਬੰਪਰ, ਜੋ 27/12 ਦਾ ਡਰਾਅ ਹੈ, 3 ਕਰੋੜ ਦਾ ਪ੍ਰਾਈਜ਼ ਹੈ, 500 ਰੁਪਏ ਦੀ ਟਿਕਟ ਹੈ, ਗਰੰਟਡ ਪ੍ਰਾਈਜ਼ ਹੈ। ਇਹ ਕ੍ਰਿਸਮਸ ਬੰਪਰ ਆ ਗਿਆ ਜੀ। ਉਸ ਤੋਂ ਬਾਅਦ ਪੰਜਾਬ ਸਟੇਟ ਦਾ ਲੋਹੜੀ ਬੰਪਰ ਵੀ ਅਵੇਲੇਬਲ ਹੋ ਗਿਆ, ਜਿਸ ਦਾ ਪ੍ਰਾਈਜ਼ 10 ਕਰੋੜ ਹੈ, ਫਸਟ ਪ੍ਰਾਈਜ਼ 10 ਕਰੋੜ ਹੈ, 500 ਰੁਪਏ ਦੀ ਟਿਕਟ ਹੈ। ਇਹ ਅਪਕਮਿੰਗ ਬੰਪਰ ਹੈ। ਉਸ ਤੋਂ ਪਹਿਲਾਂ ਇੱਕ 200 ਰੁਪਏ ਵਾਲੀ ਟਿਕਟ ਹੈ, ਜਿਸ ਦਾ ਡਰਾਅ 2-3 ਦਿਨ ਹੀ ਰਹਿ ਗਏ ਆ। ਉਹ ਵੀ ਟਿਕਟਾਂ ਤੁਹਾਨੂੰ ਦਿਖਾ ਦਿੰਨੇ ਆ।
ਉਹ ਵੇਖੀ ਪਈਆਂ।
ਟਿਕਟਾਂ ਤਾਂ ਪੂਰੀਆਂ।
781 11953।
ਇੱਕ ਵਾਰ ਦੁਬਾਰਾ ਤੋਂ ਫਿਰ ਬੋਲ ਦਿਓ।
98781 11953।
ਦੀ ਟਿਕਟ ਹੈ ਜੀ, ਜਿਸ ਦਾ ਡਰਾਅ 6 ਤਰੀਕ ਨੂੰ ਨਿਕਲਣ ਜਾ ਰਿਹਾ। ਫਰਸਟ ਪ੍ਰਾਈਜ਼ 1.5 ਕਰੋੜ ਹੈ, ਗਰੰਟਡ ਪ੍ਰਾਈਜ਼ ਹੈ, ਜੋ ਕਿ ਜਨਤਾ ਦੇ ਵਿੱਚ ਦਿੱਤੇ ਜਾਣ ਦੀ ਗਰੰਟੀ ਹੈ। ਪੰਜਾਬ ਸਰਕਾਰ ਦੀ ਟਿਕਟ ਆ। ਦਿਨ ਰਹਿ ਗਏ ਆ ਥੋੜੇ, ਤੁਸੀਂ ਟਿਕਟ ਪਾਉਣ ਲਈ ਆਉਣਾ ਗੁਲਾਟੀ ਲਾਟਰੀ ਏਜੰਸੀ ਰੇਲਵੇ ਰੋਡ ਤੇ, ਜਿਨ੍ਹਾਂ ਦਾ ਮੋਬਾਈਲ ਨੰਬਰ ਆਪਾਂ ਦੁਬਾਰਾ ਦੱਸ ਦਿੰਦੇ 98781 11953। ਇਸ ਨੰਬਰਾਂ ਤੇ ਵੀ ਤੁਸੀਂ ਗੱਲ ਕਰ ਸਕਦੇ ਹੋ ਇਹਨਾਂ ਨਾਲ ਜੀ। ਧੰਨਵਾਦ।